ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ। ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਤੁਹਾਨੂੰ ਇੱਕ ਲੁਧਿਆਣੇ ਦੀ ਬਿਲਕੁਲ ਸੱਚੀ ਕਹਾਣੀ ਸੁਣਾਉਣ ਲੱਗਿਆ। ਮਾਡਲ ਟਾਊਨ ਨਜ਼ਦੀਕ ਆਪਣੇ ਅੱਖਾਂ ਦਾ ਜਿਹੜਾ ਹੈਗਾ ਧਾਮੀ ਡਾਕਟਰ। ਮੈਂ ਵੀ ਆਪਦੀ ਬੇਟੀ ਨੂੰ ਲੈ ਕੇ ਗਈ ਸੀ ਉੱਥੇ, ਅੱਖਾਂ ਦੇ ਵਿੱਚ ਕਿਰਨਾਂ ਪਵਾਉਣੀਆਂ ਸੀ। ਉਹਦਾ ਜਿਹੜਾ ਬੱਚਾ ਸੀ ਬੇਟੀ ਦਾ, ਛੋਟਾ ਸੀ ਤੇ ਉਹ ਰੋਂਦਾ ਸੀ, ਅੰਦਰ ਰਹਿੰਦਾ ਨਹੀਂ ਸੀ। ਤੇ ਮੈਂ ਬਾਹਰ ਸੜਕ 'ਤੇ ਲੈ ਕੇ ਆਈ ਤਾਂ ਇੱਕ ਬਿਰਧ ਔਰਤ ਬੈਠੀ ਸੀ, ਮਾਤਾ। ਉਹ ਮਾਤਾ ਨੇ ਮੈਨੂੰ ਆਵਾਜ਼ ਮਾਰੀ, "ਆ ਜਾ ਪੁੱਤ ਉਰੇ।" ਅੱਜ ਤੋਂ 12 ਸਾਲ ਪਹਿਲਾਂ ਦੀ ਗੱਲ ਆ। ਤੇ ਮੇਰਾ ਵੀ ਇਹੀ ਸੁਭਾਅ, ਜੇ ਕੋਈ ਮੈਨੂੰ ਹਾਕ ਮਾਰੇ ਤਾਂ ਮੈਂ ਜਾਣਾ ਜ਼ਰੂਰ ਆ, ਪਰ ਬਹੁਤ ਘੱਟ ਲੋਕ ਨੇ ਜਿਹੜੇ ਬਜ਼ੁਰਗਾਂ ਦੀਆਂ ਗੱਲਾਂ ਸੁਣਦੇ ਨੇ। ਮੈਨੂੰ ਕਹਿੰਦੀ, "ਪੁੱਤ ਬੈਠ ਇੱਥੇ, ਮੈਂ ਪਾਣੀ ਲੈ ਕੇ ਆਈ।" ਤੇ ਅੰਦਰ ਗਈ, ਮੈਨੂੰ ਨਹੀਂ ਪਤਾ ਵੀ ਉਹਨੇ 5 ਮਿੰਟਾਂ ਦੇ ਅੰਦਰ ਅੰਦਰ ਚਾਹ ਤੇ ਹੋਰ ਸਾਰਾ ਸਮਾਨ ਉਹ ਕਿਵੇਂ ਲੈ ਕੇ, ਪੰਜੀਰੀ, ਬਿਸਕੁਟ, ਦਾਲ ਭੁਜੀਆ, ਚਾਹ ਤੇ ਠੰਡਾ ਸਾਰਾ ਕੁਛ ਅੰਦਰ ਗਈ ਤੇ ਫੌਰਨ ਲੈ ਕੇ ਆਈ, ਜਿਵੇਂ ਪਹਿਲਾਂ ਹੀ ਤਿਆਰ ਕੀਤਾ ਪਿਆ ਹੁੰਦਾ। ਮੈਂ ਬੜੀ ਹੈਰਾਨ ਹੋਈ ਆਪਦੇ ਆਪ 'ਚ। ਮੈਂ ਉਹਨੂੰ ਬਹੁਤ ਕਿਹਾ ਵੀ ਮਾਤਾ ਜੀ, ਵੀ ਮੈਂ ਕੁਛ ਨਹੀਂ ਖਾਣਾ ਪੀਣਾ ਹੈਗਾ। ਉਹ ਤਾਂ ਇੱਕ ਉਹਦਾ ਬਹਾਨਾ ਸੀ, ਗੱਲਾਂ ਤਾਂ ਢਿੱਡ ਦੇ ਵਿੱਚ ਹੋਰ ਬਹੁਤ ਸਾਰੀਆਂ ਸੀ, ਉਹ ਸਾਂਝੀਆਂ ਕਰਨੀਆਂ ਚਾਹੁੰਦੀ ਸੀ ਇੱਕ ਚਾਹ ਦੇ ਜ਼ਰੀਏ। ਚਲੋ ਬੈਠੀ, ਮੈਨੂੰ ਵੀ ਆਦਤ ਆ ਪਹਿਲਾਂ ਦੇ ਬਚਪਨ ਤੋਂ ਬਜ਼ੁਰਗਾਂ ਦੀਆਂ ਗੱਲਾਂ ਸੁਣਨ ਦੀ। ਉਹ ਲੱਗ ਗਈ ਕਹਿਣ, ਕਹਿੰਦੀ, "ਪੁੱਤ, ਆਹ ਕੋਠੀ ਆ ਏਡੀ ਵੱਡੀ ਆ, ਤੇਰੇ ਅੰਕਲ ਦੀ ਪਾਈ ਹੋਈ ਆ।" ਮੈਂ ਕਿਹਾ, "ਹਾਂ ਬੇਬੇ ਜੀ, ਬਹੁਤ ਸੋਹਣੀ ਆ ਮਾਤਾ ਜੀ।" ਕਹਿੰਦੀ, "ਤੇਰੇ ਅੰਕਲ ਦੀਆਂ ਦੋ ਤਿੰਨ ਫੈਕਟਰੀਆਂ ਸੀ।" ਮੈਂ ਕਿਹਾ, "ਅੱਛਾ ਜੀ।" ਕਹਿੰਦੀ, "ਮੇਰੇ ਦੋ ਬੇਟੇ ਸੀ।" ਉਹਨੇ ਮੇਨ ਗੱਲ ਜਿੱਥੋਂ ਸ਼ੁਰੂ ਕੀਤੀ, ਕਹਿੰਦੀ, ਇੱਕ ਬੇਟੇ ਜਿਹੜਾ ਵੱਡਾ ਉਹਦੀ ਸ਼ਾਦੀ ਹੋਈ ਹੈ, ਛੋਟਾ ਕਹਿੰਦੀ ਰੁੱਕਾ ਕਰਕੇ ਨੈਣਾ ਦੇਵੀ ਚਲਿਆ ਗਿਆ ਸੀ। ਤੇ ਉੱਥੇ ਕਹਿੰਦੀ ਸੈਲਫੀ ਲੈਣ ਲੱਗੇ ਤਾਂ ਉਹ ਖੁੱਡ ਵਿੱਚ ਗਿਰ ਗਿਆ ਸੀ ਤੇ ਉੱਥੇ ਉਹਦੀ ਮੌਤ ਹੋ ਗਈ ਸੀ। ਆ ਕੇ ਕਹਿੰਦੀ ਮੰਗਣਾ ਕਰਨਾ ਸੀ, ਹਜੇ ਪੱਕ ਠੱਕ ਹੀ ਹੋਇਆ ਸੀ। ਕਹਿੰਦੀ ਨਾਲ ਉਹਦੇ ਦੋਸਤ ਸੀ ਤੇ ਚਲੋ ਆਏ, ਦੋਸਤਾਂ ਨੇ ਸਾਰਾ ਕੁਛ ਕੀਤਾ, ਲੈ ਅੱਜ ਜੇ ਪਤਾ ਨਹੀਂ ਵੀ ਮੈਨੂੰ ਇੰਨਾ ਨਹੀਂ ਮੈਂ ਉਹਨੂੰ ਪੁੱਛਿਆ ਵੀ ਲਾਸ਼ ਮਿਲੀ ਜਾਂ ਨਹੀਂ ਮਿਲੀ। ਜਿਹੜੀ ਗੱਲ ਆਪਾਂ ਪੁੱਛੀ ਨਹੀਂ, ਨਾ ਹੀ ਉਹਨੇ ਮੈਨੂੰ ਦੱਸੀ। ਬਸ ਉਹਨੇ ਮੌਤ ਤੱਕ ਹੀ ਗੱਲ ਕੀਤੀ, ਖੁੱਡ 'ਚ ਗਿਰ ਕੇ ਉਹਦੀ ਮੌਤ ਹੋ ਗਈ। ਤੇ ਜਿਹੜੀ ਵੱਡੇ ਨੂੰਹ ਪੁੱਤ ਸੀ, ਉਹ ਕਹਿੰਦੀ ਵੀ ਉਹ ਉੱਪਰ ਰਹਿੰਦੇ ਨੇ, ਮੈਂ ਨੀਚੇ ਰਹਿੰਦੀ ਹਾਂ। ਵੀ ਪਹਿਲਾਂ ਤਾਂ ਮੈਨੂੰ ਕਹੀ ਗਏ ਵੀ ਜਿਹੜੀਆਂ ਤੇਰੇ ਨਾਂ ਡੈਡੀ ਵਾਲੀਆਂ ਫੈਕਟਰੀਆਂ ਨੇ ਵੀ ਉਹ ਸਾਡੇ ਨਾਂ ਕਰਵਾ ਦੇ। ਕਹਿੰਦੀ ਜਦੋਂ ਛੋਟੇ ਮੁੰਡੇ ਦੀ ਡੈਥ ਹੋ ਗਈ ਸੀ, ਕਹਿੰਦੀ ਮੈਂ ਕਿਹਾ ਮੈਂ ਵੀ ਕੀ ਕਰਨੇ ਨੇ, ਬੇਟੀ ਕਹਿੰਦੀ ਮੇਰੇ ਕੋਈ ਹੈ ਨਹੀਂ। ਚਲੋ ਕਹਿੰਦੀ ਮੈਂ ਵੱਡੇ ਬੇਟੇ ਦੇ ਨਾਂ ਕਰਵਾਤੀਆਂ।
ਕਹਿੰਦੀ ਅੱਜ ਇੰਨਾ ਭਾਅ ਨਹੀਂ, ਨਾ ਮੈਨੂੰ ਨੂੰਹ ਬੁਲਾਉਂਦੀ ਆ, ਨਾ ਮੈਨੂੰ ਬੇਟਾ ਬੁਲਾਉਂਦਾ ਤੇ ਨਾ ਹੀ ਮੈਨੂੰ ਮੇਰਾ ਇੱਕ ਪੋਤਾ ਪੋਤੀ ਆ, ਉਹਨਾਂ ਨੂੰ ਬੋਲਣ ਮੇਰੇ ਨਾਲ ਦਿੰਦੀ ਆ ਮੇਰੀ ਨੂੰਹ। ਕਹਿੰਦੀ ਵੀ ਮੈਂ ਆਪਦਾ ਹੇਠਾਂ ਰਹਿੰਦੀ ਹਾਂ ਇਕੱਲੀ। ਤੇ ਮੈਂ ਕਿਹਾ ਫਿਰ ਬੇਬੇ ਖਰਚਾ ਕਿੱਥੋਂ ਕਰਦੀ ਏ? ਉਹ ਕਹਿੰਦੀ ਮੈਨੂੰ ਇਹ ਕੋਈ ਖਰਚਾ ਨਹੀਂ ਦਿੰਦੇ, ਵੀ ਮੇਰੇ ਬੇਟੇ ਦਾ ਦੋਸਤ ਆ ਜਿਹੜਾ ਉਸ ਦਿਨ ਮੇਰੇ ਬੇਟੇ ਦੇ ਨਾਲ ਸੀ ਜਦੋਂ ਸੈਲਫੀ ਬਣਾਉਂਦੇ ਗਿਰੇ ਸੀ, ਤੇ ਉਹ ਸਾਰਾ ਖਰਚਾ ਉਹ ਬੇਟਾ ਮੇਰਾ ਚੱਕਦਾ, ਮੈਨੂੰ ਰਾਸ਼ਨ ਪਾਣੀ ਉਹ ਦੇ ਕੇ ਜਾਂਦਾ, ਬਿਜਲੀ ਦਾ ਬਿੱਲ ਮੇਰਾ ਉਹ ਭਰਾਉਂਦਾ, ਜੁੱਤੀ ਕੱਪੜੇ ਤੋਂ ਲੈ ਕੇ ਸਾਰੀ ਚੀਜ਼ ਮੈਨੂੰ ਉਹ ਦੇ ਕੇ ਜਾਂਦਾ। ਜੇ ਮੈਂ ਬਿਮਾਰ ਹੋ ਜਾਂਦੀ ਹਾਂ ਤਾਂ ਕਹਿੰਦੀ ਦਵਾਈ ਵੀ ਮੈਨੂੰ ਉਹ ਦਵਾਉਂਦਾ। ਦੇਖੋ ਹਜੇ ਵੀ ਸਤਯੁਗ ਹੈਗਾ, ਮੈਂ ਹੈਰਾਨ ਮੰਨ ਗਈ। ਜੇ ਕਿਤੇ ਇਹ ਵੀਡੀਓ ਉਸ ਵੀਰ ਤੱਕ ਪਹੁੰਚ ਜਾਵੇ, ਮੈਂ ਉਸ ਵੀਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮਾਤਾ ਤਾਂ ਵਿਚਾਰੀ ਸ਼ਾਇਦ ਹੋਵੇ ਜਾਂ ਨਾ ਹੋਵੇ, ਉਹਦੇ ਬਾਰੇ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ, ਪਰ ਉਸ ਵੀਰ ਦਾ ਉਹਨੇ ਮਾਤਾ ਨੇ ਪਿੰਡ ਦਾ ਨਾਂ ਨਹੀਂ ਸੀ ਲਿਆ, ਐਂ ਜ਼ਰੂਰ ਕਹਿੰਦੀ ਸੀ ਵੀ ਉਹ ਮੇਰੇ ਪੁੱਤ ਵਾਂਗੂ ਹੀ ਮੇਰਾ ਕਰਦਾ। ਮੈਂ ਉਸ ਵੀਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜੇ ਉਸ ਵੀਰ ਤੱਕ ਮੇਰੀ ਵੀਡੀਓ ਪਹੁੰਚ ਗਈ, ਵੀਰ ਤੈਨੂੰ ਮੈਂ ਉਸ ਮਾਤਾ ਬੰਨੀਓਂ ਮੈਂ ਅਸੀਸਾਂ ਦਿੰਦੀ ਹਾਂ, ਇਹੋ ਜਿਹੇ ਤੇਰੇ ਵਰਗੇ ਪੁੱਤ ਹਰ ਇੱਕ ਮਾਂ ਦੇ ਘਰ ਜਨਮ ਲੈਣ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੀਂ ਉਸ ਵੀਰ ਨੂੰ ਜਿਹਨੇ ਉਸ ਮਾਤਾ ਦਾ ਇੰਨਾ ਸਾਥ ਦਿੱਤਾ। ਵੀਡੀਓ ਚੰਗੀ ਲੱਗੀ ਹੈ, ਦੇਖੋ ਲਾਇਕ ਕਮੈਂਟ ਜ਼ਰੂਰ ਕਰਿਆ। ਬਿਲਕੁਲ ਸੱਚੀ ਵੀਡੀਓ ਆ, ਕੋਈ ਆਪਾਂ ਇਹ ਨਹੀਂ ਹੈ। ਦੇਖੋ ਇਹੋ ਜਿਹੀਆਂ ਵੀਡੀਓ ਭੇਜਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਤੁਸੀਂ, ਸਾਨੂੰ WhatsApp 'ਤੇ ਭੇਜ ਦਿਆ ਕਰੋ, ਅਸੀਂ ਤੁਹਾਡੀਆਂ ਸਾਰਿਆਂ ਦੀਆਂ ਵੀਡੀਓ ਪਾਵਾਂਗੇ। ਜੇ ਆਪਦਾ ਨਾਂ ਪਿੰਡ ਪਤਾ।